ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਅੱਜ ਸੱਤ ਮਾਰਚ ਨੂੰ SGPC ਦੀ ਅੰਤਰਿਮ ਕਮੇਟੀ ਦੀ ਅੰਮ੍ਰਿਤਸਰ ਵਿਖੇ ਹੋਈ ਮੀਟਿੰਗ ਲਏ ਗਏ ਕਈ ਅਹਿਮ ਫੈਸਲੇ। ਮੀਟਿੰਗ ਤੋਂ ਬਾਅਦ ਜਸਵੰਤ ਸਿੰਘ ਪੁੜੈਨ ਨੇ ਦੱਸਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਨਹੀਂ ਲਿਆ ਗਿਆ ਕੋਈ ਫੈਸਲਾ। ਅਜੇ ਵੀ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਅੰਤਰਿਮ ਕਮੇਟੀ ਕੋਲ ਪੈਂਡਿੰਗ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਤੋਂ ਗਿਆਨੀ ਰਘਬੀਰ ਸਿੰਘ ਕੀਤੇ ਗਏ ਲਾਂਭੇ, ਪਰ ਗਿਆਨੀ ਰਘਬੀਰ ਸਿੰਘ ਬਣੇ ਰਹਿਣਗੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ। SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਲਿਆ ਗਿਆ ਫੈਸਲਾ, ਗਿਆਨੀ ਕੁਲਦੀਪ ਸਿੰਘ ਨੂੰ ਲਗਾਇਆ ਗਿਆ Shri Akal Takht Sahib ਦੇ ਕਾਰਜਕਾਰੀ ਜਥੇਦਾਰ। ਗਿਆਨੀ ਕੁਲਦੀਪ ਸਿੰਘ ਦੋ ਹਜ਼ਾਰ ਇੱਕ ਤੋਂ ਸਨ ਸਿੱਖ ਕਥਾਵਾਚਕ, ਰੱਖਦੇ ਹਨ ਲੰਬਾ ਗੁਰਮਤਿ ਤਜਰਬਾ। ਗੁਰਦੁਆਰਾ ਮੰਡੀ ਸਾਹਿਬ ਦੇ ਦੀਵਾਨ ਹਾਲ ਵਿੱਚ ਸਨ ਕਥਾਵਾਚਕ। ਗਿਆਨੀ ਕੁਲਦੀਪ ਸਿੰਘ ਧਾਰਮਿਕ ਵਿੱਦਿਆ ਸਿੱਖਿਆ ਲਈ ਗਏ ਸਨ ਸਿੱਖ ਮਿਸ਼ਨਰੀ ਕਾਲਜ, ਇਸ ਦੇ ਨਾਲ ਹੀ ਕੀਤੀ ਹੋਈ ਹੈ ਐਮਏ ਇਤਿਹਾਸ। ਇਸ ਦੇ ਨਾਲ ਹੀ ਜਸਵੰਤ ਸਿੰਘ ਪੁੜੈਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗਿਆਨੀ ਕੁਲਦੀਪ ਸਿੰਘ ਨੂੰ ਸ਼੍ਰੀ ਕੇਸ਼ਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਕੀਤਾ ਗਿਆ ਨਿਯੁਕਤ। ਮੀਟਿੰਗ ਵਿੱਚ ਇਹ ਵੀ ਲਿਆ ਗਿਆ ਫੈਸਲਾ ਕਿ ਬਾਬਾ ਟੇਕ ਸਿੰਘ ਧਨੌਲਾ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਹੋਣਗੇ ਜਥੇਦਾਰ। ਇਸ ਦੇ ਨਾਲ ਹੀ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਲਏ ਗਏ ਫੈਸਲੇ ਮੁਤਾਬਕ ਗਿਆਨੀ ਸੁਲਤਾਨ ਸਿੰਘ ਵੀ ਕੀਤੇ ਗਏ ਸੇਵਾ ਮੁਕਤ। ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰ ਦੀਆਂ ਸੇਵਾਵਾਂ ਤੋਂ ਫਾਰਗ ਕਰਨ ਦੇ ਫੈਸਲੇ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਨਿੰਦਾ।
ਅੱਜ ਸਿੱਖ ਕੌਮ ਲਈ, ਪੰਥਕ ਸੰਸਥਾਵਾਂ ਲਈ ਔਰ ਸਭ ਲਈ ਬਲੈਕ ਡੇ ਹੈ, ਮਤਲਬ ਕਾਲਾ ਦਿਨ ਹੈ।
ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਸੇਵਾ ਮੁਕਤ ਕਰਨ ਤੇ ਚਰਨਜੀਤ ਸਿੰਘ ਬਰਾੜ ਨੇ ਦੱਸਿਆ ਮੰਦਭਾਗਾ।
ਸੱਤ ਮਾਰਚ ਦਾ ਅੱਜ ਦਾ ਦਿਨ ਸਿੱਖ ਸਫਾਂ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਕਾਲੇ ਦੌਰ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਏਗਾ।
ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।